ਬਿੱਟੂ ਪ੍ਰਧਾਨ ਏਕਤਾ ਪਾਰਟੀ, ਜੋ ਪਿਛਲੇ ਅੱਠ ਦਸ ਦਿਨਾਂ ਤੋਂ ਤਿੰਨ ਸੌ ਪੈਂਹਠ ਮਰਲੇ ਰਕਬਾ ਜਿਹੜਾ ਮਸੂਰਵਾਲ ਦੋਨਾਂ ਵਿੱਚ ਮਹਾਰਾਜਾ ਪੈਲੇਸ ਨਾਲ ਚੱਲਦਾ ਪਿਆ ਵਾ, ਉਹਦੇ ਸੰਬੰਧੀ ਜਿਹੜਾ ਵੀ ਚਰਨਜੀਤ ਝੋਨੇ ਵੱਲੋਂ ਜਿਹੜੇ ਨਜਾਇਜ਼ ਤੌਰ ਤੇ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਰੱਖੀ ਗਈ ਹੈ, ਮੂਰਤੀ ਰੱਖੀ ਗਈ ਹੈ, ਚਲੋ ਅਸੀਂ ਸਤਿਕਾਰਯੋਗ ਹੈਗੇ ਆ, ਪਰ ਜਿਹੜੀ ਤਿੰਨ ਸੌ ਪੈਂਹਠ ਮਰਲੇ ਜਗ੍ਹਾ ਹੈਗੀ ਹੈ, ਇਹ ਚੌਦਾਂ ਤੋਂ ਲੈ ਕੇ ਅੱਜ ਤੱਕ ਜਿਹੜੀ ਹੈ ਉਹ ਜਿਹੜੀ ਪਰਮਜੀਤ ਸਿੰਘ ਸਨ of Dyal Singh ਪਿੰਡ ਸਾਬੂਵਾਲ, ਇਹ ਰਕਬਾ ਸਾਰਾ ਉਹਨਾਂ ਦੇ ਕੋਲ ਹੈਗਾ। ਇਹਦੇ ਵਿੱਚ ਕਿਸੇ ਆਗੂ ਦਾ ਕੋਈ ਰੋਲ ਨਹੀਂਗਾ ਜਾਂ ਕਿਸੇ ਹੋਰ ਦਾ ਕੋਈ ਰੋਲ ਨਹੀਂਗਾ। ਇਹ ਕੁਮਾਰ ਗੌਰਵ ਨੋਨੀ ਵੱਲੋਂ ਮੈਂ ਸਮਝਦਾ ਵੀ ਜਿਹੜੀ ਜਿਹੜੇ ਕਹਿੰਦੇ ਕਿ ਅਸੀਂ ਕਾਬਜ ਹੈਗੇ ਜਾਂ ਸਾਨੂੰ ਦਾਨ ਮਿਲੀ ਹੈ, ਮੁਲਾਜ਼ਮ ਰੱਖੇ ਪਏ ਆ। ਜੇ ਇੱਕ ਮੁਲਾਜ਼ਮ ਦੀ ਆਪਾਂ ਪੰਦਰਾਂ ਹਜ਼ਾਰ ਦੀ ਤਨਖਾਹ ਲਾਈਏ ਤੇ ਪਝੱਤਰ ਹਜ਼ਾਰ ਰੁਪਈਆ ਉਹ ਤਨਖਾਹਾਂ ਬਣਦੀਆਂ, ਤੇ ਪਟਵਾਰੀ ਤਨਖਾਹ ਕਿੰਨੀ ਆ? ਲੱਖ ਤੋਂ ਘੱਟ ਹੋਊਗੀ ਜਾਂ ਲੱਖ ਤੋਂ ਜ਼ਿਆਦਾ ਹੋਊਗੀ। ਇਹਦਾ ਮਿਲ ਕੇ ਜਿਹੜੇ ਸਹੀ ਕਾਗਜ਼ ਹੁੰਦੇ ਆ, ਉਹਨਾਂ ਵਿੱਚ ਗਲਤ ਬੰਦਿਆਂ ਦਾ ਨਾਂ ਫਿੱਟ ਕਰਕੇ ਪੈਸੇ ਲੈ ਕੇ ਵੀ ਇਹ ਪਟਵਾਰੀ ਜਿਹੜੇ ਆ ਆਪਣਾ ਘਰ ਭਰਦੇ ਆ ਜਾਂ ਜਿਹੜੇ ਉੱਥੇ ਮੁਲਾਜ਼ਮ ਕੰਮ ਕਰਦੇ ਆ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਕਿ ਇਹ ਕੇਸ ਦੇ ਵਿੱਚ ਦੋਸ਼ੀ ਕਿਹੜੇ ਪਟਵਾਰੀ ਹੈ ਜਿਨ੍ਹਾਂ ਨੇ ਛੇੜਖਾਨੀ ਕੀਤੀ ਹੈ?
ਨਾਮ ਦੱਸੋ ਉਹਨਾਂ ਦਾ।
ਦੱਸੋ ਨਾਲ ਸੁਣੋ।
ਜੋਗਿੰਦਰ ਸਿੰਘ ਪਟਵਾਰੀ ਮੌਜੂਦਾ ਤੇ ਬੰਸਾਰੀ ਕਾਨੂੰਗੋ।
ਬਨਾਰਸੀ
ਬਨ-
ਬਨਾਰਸੀ।
ਬਨਾਰਸੀ ਤੇ ਜੋਗਿੰਦਰ ਸਿੰਘ ਮੌਜੂਦਾ ਹੈਗੇ ਜੀ ਇਹ, ਕਿਉਂਕਿ ਕਾਗਜ਼ਾਂ ਦੀ ਹੇਰ ਫੇਰ ਕੀਤੀ ਗਈ।
ਅੱਛਾ ਜੀ।
ਜਿਹੜਾ ਮੰਨ ਲਓ ਆਦਮੀ ਮਰ ਜਾਂਦਾ, ਆਦਮੀ ਦੇ ਜੀਂਦਿਆਂ ਹੀ ਦਾਨ ਦਿੱਤੀ ਜਾਂਦੀ ਹੈ, ਉਹ ਦਾਨ ਲਿਖੀ ਜਾਂਦੀ ਹੈ। ਇਹਦੇ ਵਿੱਚ ਇਹਨਾਂ ਦੇ ਉੱਥੇ ਬਿਆਨ ਹੋਏ ਪਏ ਸਿਟੀ ਟੂ ਦੇ ਵਿੱਚ, ਆਹੋ ਅਸੀਂ ਲੱਖ ਰੁਪਇਆ ਲੈਣਾ, ਫਿਰ ਉਹ ਬਿਆਨ ਝੂਠੇ ਹੋ ਗਏ ਜਾਂ ਇਹਨਾਂ ਤਿੰਨ ਸਾਲ ਦੇ ਵਿੱਚ ਇਹੋ ਜਿਹਾ ਕਿਹੜਾ ਵਿੱਚ ਫਿੱਟ ਕਰਤਾ ਸਮਾਨ ਜਿਹੜਾ।
ਪ੍ਰਧਾਨ ਜੀ, ਜਦੋਂ ਕਾਗਜ਼ਾਂ 'ਚ ਹੇਰ ਫੇਰ ਹੋਈ, ਉਦੋਂ ਕਿਹੜੇ ਪਟਵਾਰੀ ਕਾਨੂੰਗੋ ਸੀ?
ਦੇਖੋ, ਇਹਦੇ ਵਿੱਚ ਬਨਾਰਸੀ ਤੇ ਜਿਹੜਾ ਆਪਣਾ ਦੂਜਾ ਹੈਗਾ ਹੁਣ ਜੋਗਿੰਦਰ ਸਿੰਘ ਪਟਵਾਰੀ, ਇਹ ਜਿਹੜੀ ਹੇਰ ਫੇਰ ਹੋਈ ਹੈ, ਕਾਗਜ਼ਾਂ ਨੂੰ ਛੇੜਛਾੜੀ ਕੀਤੀ ਗਈ ਹੈ, ਇਹ ਪਟਵਾਰੀਆਂ ਨੂੰ ਕੀਤੀ ਗਈ ਹੈ।
ਹਾਂਜੀ।
ਇਹਦੇ ਵਿੱਚ ਹੋ ਸਕਦਾ ਵੀ ਕਾਨੂੰਗੋ ਦਾ ਵੀ ਹੱਥ ਪੂਰਾ ਹੋ ਸਕਦਾ, ਤਹਿਸੀਲਦਾਰ ਦਾ ਵੀ ਹੋ ਸਕਦਾ। ਤਹਿਸੀਲਦਾਰ ਤੋਂ ਬਗੈਰ ਕੋਈ ਇੱਦਾਂ ਦੀ ਖੁਰਦ-ਬੁਰਦ ਨਹੀਂ ਹੁੰਦੀ ਜਿੰਨਾ ਚਿਰ ਵੱਡਾ ਅਫਸਰ ਹੱਥ ਨਾ ਪਾਵੇ।
ਤੁਹਾਡੇ ਕਹਿਣ ਦਾ ਮਤਲਬ ਹੈ ਪੂਰਾ ਰੈਵਨਿਊ ਡਿਪਾਰਟਮੈਂਟ ਦੀ ਮਿਲੀ ਭੁਗਤ ਹੋਈ ਹੈ।
ਬਿਲਕੁਲ ਜੀ, ਮਿਲੀ ਭੁਗਤ। ਅਸੀਂ ਸੋਮ ਮੰਗਲਵਾਰ ਨੂੰ ਵੀ ਸਾਥੀਆਂ ਨੂੰ ਇਹਨਾਂ ਪਟਵਾਰੀਆਂ ਦਾ ਨਾਂ ਲੈ ਕੇ ਡੀਸੀ ਸਾਹਿਬ ਨੂੰ ਕਹਿਣਾ ਕਿ ਇਹਨਾਂ ਦੀ ਇਨਕੁਆਇਰੀ ਕਰਕੇ, ਸਾਰਿਆਂ ਦੀ ਇਨਕੁਆਇਰੀ ਕਰਕੇ ਇਹਨਾਂ ਤੁਰੰਤ ਸਸਪੈਂਡ ਕੀਤਾ ਜਾਵੇ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰੀ ਤੰਤਰ ਵੀ ਕਹਿ ਲਓ ਕਿ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਯੋਗਦਾਨ।
ਬਿਲਕੁਲ ਜੀ, ਇਹਨਾਂ ਤੋਂ ਬਗੈਰ ਸ਼ਹਿਰ ਦਾ ਮਾਹੌਲ ਖਰਾਬ ਹੋਣਾ ਹੀ ਨਹੀਂਗਾ। ਜਦੋਂ ਕੋਈ ਮੰਨ ਲਓ ਕ- ਕੰਮ ਕਰਾਉਣ ਆਉਂਦਾ, ਸਿੱਧਾ ਪਟਵਾਰੀ ਕਹਿੰਦਾ ਵਾ ਕਿ ਮੈਂ ਕਰਨ ਨੂੰ ਤਿਆਰ ਆ। ਇਹਦਾ ਮਤਲਬ ਕਿ ਇਹਨਾਂ ਦੋਨਾਂ ਪਟਵਾਰੀਆਂ ਨੇ ਤਹਿਸੀਲਦਾਰ ਨੇ, ਕਾਨਕੋ ਨੇ ਔਰ ਜਿੰਨੇ ਇਹਨਾਂ ਦੇ ਪੰਜ ਪੰਜ ਬੰਦੇ ਹੈਗੇ ਆ, ਇਹਨਾਂ ਨੇ ਪ੍ਰੋਪਰ ਪਹਿਲਾਂ ਤੇ ਉਹ ਕਾਗਜ਼ਾਂ ਦੀ ਛੇੜਛਾੜੀ ਕੀਤੀ ਗਈ ਆ। ਤੁਸੀਂ ਅੱਜ ਵੀ ਉਹ ਰਕਬਾ ਕਢਾ ਲਓ, ਚਾਹੇ ਸਵੇਰੇ ਕਢਾ ਲਓ ਜਾਂ ਪਰਸੋਂ ਕਢਾ ਲਓ, ਉਹ ਰਕਬਾ ਸ਼ਾਮ ਕੁਮਾਰੀ ਦੇ ਨਾਂ ਤੇ ਅੱਜ ਹੀ ਬੋਲਦਾ ਪਿਆ ਵਾ ਔਰ ਪਿਛਲੇ ਸੋਲਾਂ ਤੋਂ ਲੈ ਕੇ ਚੌਵੀ ਤੱਕ ਸ਼ਾਮ ਕੁਮਾਰੀ ਦੇ ਨਾਂ ਤੇ ਹੀ ਹੈ।
ਹੁਣ ਆਉਣ ਵਾਲੇ ਟਾਈਮ 'ਚ ਤੁਹਾਡਾ ਕੀ ਏਜੰਡਾ ਰਹੂਗਾ?
ਸਾਡਾ ਦੇਖੋ, ਸਾਡਾ ਟੋਟਲ ਮੈਟਰ ਜਿਹੜਾ ਹਾਈ ਕੋਰਟ ਚੱਲਣ ਦਿਆ ਵਾ। ਇਹ ਵੀ ਕਿਸੇ ਸ਼ਰਾਰਤੀ ਬੰਦੇ ਨੇ ਇੱਕ ਹਾਈ ਕੋਰਟ ਰਿਟ ਪਵਾਈ ਸੀਗੀ। ਉਹ ਹਾਈ ਕੋਰਟ ਰਿਟ ਪਵਾਈ ਵੀ ਮੈਂ ਸਮਝਦਾ ਉਹ ਹਾਈ ਕੋਰਟ ਰਿਟ ਦੇ ਵਿੱਚ ਸਾਡਾ ਮਿਸਲ ਸਾਰਾ ਪਹਿਲਾਂ ਉੱਥੇ ਪਿਆ ਸੀਗਾ। ਜੱਜ ਸਾਹਿਬ ਨੇ ਉਹਨਾਂ ਜਿਹੜੀ ਹੈ ਉਹ ਆਪਣੀ ਰਿਟ ਜਿਹੜੀ ਹੈ ਉਹ ਰਿਜੈਕਟ ਕਰਤੀ ਹੈ। ਪਰਮਜੀਤ ਸਿੰਘ ਜਿਹੜੀ ਹੈ ਉਹ ਅੱਜ ਹੀ ਮੌਜੂਦਾ ਜਿਹੜੀ ਹੈਗੀ ਹੈ ਨਾ, ਉੱਥੇ ਦੋ ਕਨਾਲ ਕਿਸੇ ਦੀ ਹੈਗੀ ਹੈ, ਉਹ ਇਹ ਮਾਲਕੀ ਜਗ੍ਹਾ ਹੈਗੀ ਹੈ। ਕਿਉਂਕਿ ਚਲੋ ਅਸੀਂ ਨਹੀਂ ਕਹਿੰਦੇ ਕਿ ਸਭ ਤੋਂ ਰੋਲ ਜਿਹੜਾ ਗਲਾਨੀ ਦਾ ਵਾ, ਕਿਉਂਕਿ ਜੇ ਆਪਾਂ ਸੁਖਦੇਵ ਦੀ ਗੱਲ ਕਰਦੇ ਹੋ, ਇਹਨਾਂ ਘਰੋਂ ਨਹੀਂ ਹੈਗਾ ਜੂਈ।
ਤੁਹਾਡੀ ਨਜ਼ਰ 'ਚ ਦੋਸ਼ੀ ਕਿਹੜੇ ਕਿਹੜੇ ਬੰਦੇ ਆ ਜਿਹੜੇ ਕਿ?
ਦੋਸ਼ੀ ਇੱਕ ਦੇ ਜਿਹੜੇ ਆਪ ਵਾਲੇ ਸਪੋਰਟ ਕਰਦੇ, ਪਿੱਛੋਂ ਸਪੋਰਟ ਕਰਦੇ ਆ। ਜਾਂ ਤੇ ਮੈਂ ਤੁਹਾਡੇ ਮਾਧਿਅਮ ਨਾਲ ਕਹਿੰਦਾ ਵਾ, ਉਹਨੂੰ ਭਾਈਚਾਰੇ ਨੂੰ ਜਿਹੜਾ ਕਹਿੰਦਾ ਪਿਆ ਵਾ ਆਪ ਵਾਲਾ ਮਦਦ ਕਰਨ ਦਿਆ, ਸਾਹਮਣੇ ਕਰ ਮਦਦ ਆਣ ਕੇ ਸਾਹਮਣੇ ਕਰ। ਇਹਨੇ ਪਿੱਛੇ ਨਗਰ ਨਿਗਮ ਨਹੀਂ, ਮੈਂ ਕਹਿੰਦਾ ਜਿਹਦੀ ਮੈਂ ਗੱਲ ਨਾਂ ਨਹੀਂ ਲੈਣਾ, ਇਹਨੇ ਪਿੱਛੇ ਨਗਰ ਨਿਗਮ ਨਹੀਂ ਮੈਂ ਸਮਝਦਾ ਬੜਾ ਗੁੰਮਰਾਹ ਕੀਤਾ ਸੀਗਾ। ਜਦੋਂ ਇਹੋ ਜਿਹੇ ਬੰਦੇ ਆਪ ਵਾਲੇ
ਕੂੜੇ ਦੀ ਜ਼ਮੀਨ ਵਾਸਤੇ ਕਿੱਦਾਂ ਗੁੰਮਰਾਹ?
ਇਹ ਜੀ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਕੂੜੇ ਕਚਰੇ ਵਾਸਤੇ ਜਗ੍ਹਾ ਦੇ ਦਿੰਦੇ ਹਾਂ, ਕਿਉਂਕਿ ਜਿਵੇਂ ਜ਼ਮੀਨ ਦਾ ਮਾਮਲਾ ਸੀ, ਨਾਂ ਨਹੀਂ ਲੈਣਾ। ਅਸੀਂ ਅਗਲੇ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਜਿਹੜੀ ਰਿਟ ਜਿਹੜੀ ਆ ਉਹ ਖਾਰਜ ਹੋਈ ਆ, ਉਹਦੀਆਂ ਤੁਹਾਨੂੰ ਕਾਪੀਆਂ ਦਿਆਂ, ਕਿਉਂਕਿ ਅਸੀਂ ਕਾਪੀਆਂ ਪਹਿਲਾਂ ਦੇਣੀਆਂ ਡੀਸੀ ਸਾਹਿਬ ਨੂੰ ਕਿ ਜਿਹੜੇ ਬੰਦੇ ਇਸ ਵੇਲੇ ਸ਼ਰਾਰਤ ਕਰਦੇ ਪਏ ਆ ਜਾਂ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਅਫਸਰਾਂ ਨਾਲ ਬਿਲਕੁਲ ਸਹਿਮਤ ਆ ਜੀ, ਔਰ ਇਸ ਜ਼ਮੀਨ ਦੀ ਕੱਲੀ ਕੱਲੀ ਗੱਲ ਜਿਹੜੀ ਹੈ ਜਾਂ ਕੱਲਾ ਕੱਲਾ ਕਾਗਜ਼ ਅਸੀਂ ਜਿਹੜਾ ਵਾ ਪ੍ਰਸ਼ਾਸਨ ਨੂੰ ਦੇਤਾ। ਹੋ ਸਕਦਾ ਮੰਗਲਵਾਰ ਜਾਂ ਬੁੱਧਵਾਰ ਤੱਕ ਇਹਦੀ ਇੱਕ ਬੜਾ ਸਖਤ ਸਖਤ ਮੈਂ ਸਮਝਦਾ ਪ੍ਰਸ਼ਾਸਨ ਨੂੰ ਐਕਸ਼ਨ ਹੋਊਗਾ। ਜਦੋਂ ਐਕਸ਼ਨ ਹੋਣਾ ਚਾਹੀਦਾ ਅਸੀਂ ਉਦੋਂ ਹੀ ਕਹੀ ਜਾਂਦੇ ਆ, ਪਰ ਜਿਹੜੇ ਬੰਦੇ ਦੋਸ਼ੀ ਹੈਗੇ ਆ ਉਹ ਚੌਦਾਂ ਬੰਦਿਆਂ ਦੇ ਮੈਂ ਸਮਝਦਾ ਮੰਗਲ ਬੁੱਧਵਾਰ ਤੱਕ ਸਾਨੂੰ ਹਾਈ ਕੋਰਟ ਤੋਂ ਆਰਡਰ ਮਿਲ ਜਾਣੇ ਆ। ਉਹ ਸ਼ਾਇਦ ਉਹਨਾਂ ਦੇ ਪਰਚੇ ਜਿਹੜੇ ਹਾਈ ਕੋਰਟ ਰਾਹੀਂ ਕਰਾਉਣੇ ਆ। ਅਸੀਂ ਨਾ ਕਿ ਪੁਲਿਸ ਪ੍ਰਸ਼ਾਸਨ ਦਾ ਸਾਥ ਲੈਣਾ, ਅਸੀਂ ਸਾਡਾ ਮੈਟਰ ਪਹਿਲਾਂ ਵੀ ਹਾਈ ਕੋਰਟ ਚੱਲਦਾ, ਹਾਈ ਕੋਰਟ ਰਾਹੀਂ ਪਰਚੇ ਕਰਾਉਣੇ ਆ। ਇਹ ਸਾਡਾ ਮੈਂ ਸਮਝਦਾ ਏਕਤਾ ਪਾਰਟੀ ਦਾ ਏਜੰਡਾ ਸੀਗਾ।